ਮਾਲਕ ਦੇ ਚਰਨਾਂ ਵਿੱਚ ਕੇਵਲ ਤੇ ਕੇਵਲ ਅਰਦਾਸ ਕਰਨ ਆਉਂਦੇ ਆ, ਇਹ ਨਾ ਭੁੱਲਿਆ ਕਰ। ਜਿਵੇਂ ਬੱਚਾ ਕਹਿੰਦਾ ਮੈਂ ਪੜ੍ਹਨ ਚੱਲਿਆ, ਕਹਿੰਦਾ ਨਾ ਸਕੂਲੇ ਜਾਂਦਾ, ਕਾਲਜ ਜਾਂਦਾ, ਮੈਂ ਪੜ੍ਹਨ ਚੱਲਿਆ। ਜੇ ਤੇ ਇਮਾਨਦਾਰੀ ਨਾਲ ਪੜ੍ਹੇਗਾ ਪਾਸ ਹੋਏਗਾ। ਜਿਹੜਾ ਬੇਈਮਾਨੀਆਂ ਕਰਦਾ ਫਿਰੇ, ਜਿਹੜਾ ਗੇੜੀਆਂ ਮਾਰਦਾ ਫਿਰੇ, ਉਹਨੇ ਫੇਲ ਹੋਣਾ। ਆਖੋ ਸਤਨਾਮ
ਸ੍ਰੀ waheguru.
ਇਸੇ ਕਰਕੇ ਭਾਈ ਆਪਾਂ ਜੇ ਘਰੋਂ ਕਹਿ ਕੇ ਆਉਨੇ ਆ ਮੈਂ ਦੀਵਾਨ ਸੁਣਨ ਚੱਲਿਆ, ਬਾਬਾ ਕੇਹਰਦਾਸ ਜੀ ਕੂਕਰਾਂ ਵਾਲਿਆਂ ਦੀ ਬਰਸੀ ਦੇ ਦਿਨ ਚੱਲਦੇ ਆ, ਮੈਂ Rara Sahib ਚੱਲਿਆ, ਮੈਂ ਦੀਵਾਨ ਸੁਣਨ ਚੱਲਿਆ। ਜੇ ਅੰਦਰ ਨਹੀਂ ਪਹੁੰਚਿਆ, ਜੇ ਤਨ ਕਰਕੇ ਮਨ ਕਰਕੇ ਹਾਜ਼ਰ ਨਹੀਂ ਹੋਇਆ, ਤੇਰੀ ਗੈਰ ਹਾਜ਼ਰੀ ਆ। ਆਖੋ ਸਤਨਾਮ
ਸ੍ਰੀ waheguru.
ਜਿਹੜੇ ਪਹੁੰਚ ਗਏ ਅਰਦਾਸ ਕਰਿਆ ਕਰੋ, ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਮੇਰਾ ਮਨ ਡੋਲੇ ਜਦੋਂ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ, ਜਦੋਂ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ,
ਹੱਥ ਸਿਰ ਤੇ ਰੱਖਿਓ ਜੀ,
ਜਦੋਂ ਮਨ ਡੋਲੇ ਮੇਰਾ ਮਨ ਡੋਲੇ।
ਹੱਥ ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ। ਹੱਥ ਸਿਰ ਤੇ ਹੀ ਰੱਖਿਓ ਜੀ, ਡੋਲੇ ਜਦੋਂ ਮਨ ਡੋਲੇ।
ਹੱਥ ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ। ਹੱਥ ਸਿਰ ਤੇ ਹੀ ਰੱਖਿਓ ਜੀ, ਜਦੋਂ ਮਨ ਡੋਲੇ ਮੇਰਾ ਮਨ ਡੋਲੇ।
ਹਾਂਜੀ ਡੋਲੇ ਜਦੋਂ ਮਨ ਡੋਲੇ, ਹਾਂਜੀ ਡੋਲੇ ਜਦੋਂ ਮਨ ਡੋਲੇ।
ਡੋਲੇ ਜਦੋਂ ਮਨ ਡੋਲੇ, ਡੋਲੇ ਜਦੋਂ ਮਨ ਡੋਲੇ, ਡੋਲੇ ਜਦੋਂ ਮਨ ਡੋਲੇ, ਡੋਲੇ ਜਦੋਂ ਮਨ ਡੋਲੇ।
ਕਿਤੇ ਡੋਲ ਨਾ ਜਾਵੇ ਜੀ ਮਨ ਮੇਰਾ,
ਹੱਥ ਦੇ ਕੇ ਰੱਖੀ ਮਾਲਕਾ।
ਡੋਲ ਨਾ ਜਾਵੇ ਮਨ ਮੇਰਾ,
ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ। ਕਿਤੇ ਡੋਲ ਨਾ ਜਾਵੇ ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਕਿਤੇ ਡੋਲ
ਨਾ ਜਾਵੇ ਮਨ।
ਬੋਲੋ ਸੰਗਤ, ਹੱਥ ਦੇ ਕੇ ਕਿਤੇ ਡੋਲ ਨਾ ਜਾਵੇ ਜੀ
ਮਨ ਮੇਰਾ, ਹੱਥ ਦੇ ਕੇ ਰੱਖੀ ਮਾਲਕਾ।
ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਅਰਦਾਸ ਕਰਿਆ ਕਰ ਮਾਲਕ ਜੀ ਮੈਂ ਡੋਲ ਨਾ ਜਾਵਾਂ।
ਹੱਥ।
ਆਜੇ ਮਾਲਕ ਦੇ ਪ੍ਰੇਮ ਦੇ ਰਾਹ ਤੇ ਤੁਰਿਆ ਮਾਲਕਾ ਮੈਂ ਤੁਰਿਆ ਰਵਾਂ, ਵਿਘਨ ਨਾ ਪਵੇ, ਖੜੋਤ ਨਾ ਆਵੇ, ਇਹ ਪ੍ਰੇਮ ਘਟੇ ਨਾ ਮਾਲਕਾ, ਵਾਧਾ ਹੀ ਵਾਧਾ ਹੋਵੇ। ਆਖੋ ਸਤਨਾਮ ਆਓ ਮਾਲਕ ਦੇ ਚਰਨਾਂ ਵਿੱਚ ਜੇ ਆਏ ਆ, ਬੈਰਾਗ ਵਿੱਚ ਬਹਿਣਾ।
ਸ੍ਰੀ waheguru.
ਆ ਦਿਨ ਜਿਹੜੇ ਚੱਲਦੇ ਨੇ ਮਹਾਂਪੁਰਸ਼ਾਂ ਦੀਆਂ ਯਾਦਾਂ, Rara Sahib ਵੀ ਬਰਸੀ ਦੇ ਸਮਾਗਮ ਚੱਲਦੇ ਨੇ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਉੱਥੇ ਵੀ ਅੱਜ ਬਰਸੀ ਸਮਾਗਮ ਸ਼ੁਰੂ ਹੋ ਗਏ। ਇਹ ਬੈਰਾਗ ਦੇ ਦਿਨ ਨੇ। ਮਾਲਕ ਦੇ ਚਰਨਾਂ ਵਿੱਚ ਜੇ ਆਉਂਦੇ ਆ, ਸਾਡੀਆਂ ਬੇਈਮਾਨੀਆਂ ਨਿਕਲ ਜਾਣ, ਸਾਡੀਆਂ ਚੰਚਲਤਾਈਆਂ ਮੁੱਕ ਜਾਣ। ਬਸ ਉਹ ਘੜੀਆਂ ਯਾਦ ਕਰਿਆ ਕਰੋ ਜਦੋਂ ਰੱਬ ਦੇ ਪਿਆਰੇ ਆਏ, ਉਹਨਾਂ ਨੇ ਇੰਨਾ ਮੀਂਹ ਪਾਇਆ ਕਿਰਪਾ ਦਾ, ਇੰਨਾ ਨਾਮ ਜਪਾਇਆ। ਅੱਜ ਇਹ ਕਲਯੁਗ ਦਾ ਸਮਾਂ, ਜੇ ਭਲਾ ਨਾ ਅੱਜ ਤੱਕ ਸੰਸਾਰ ਵਿੱਚ ਜੇ ਭਲਾ।